Laadli (ਭਾਗ 5)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਤੇ ਇਸ ਕਹਾਣੀ ਵਿੱਚ ਜੇਕਰ ਤੁਹਾਡੀ ਰੁਚੀ ਬਣੀ ਹੋਈ ਹੈ ਤਾਂ ਇਸ ਨਾਲ ਜੁੜੇ ਰਹੋ ਤਾਂ ਕਿ ਮੈਨੂੰ ਵੀ ਚੰਗਾ ਲੱਗੇ ਤੇ ਮੈਂ ਅਗਲਾ ਭਾਗ ਬਹੁਤ ਜਲਦੀ ਪੇਸ਼ ਕਰ ਸਕਾਂ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਹੁਣ ਰੋਕ ਦਾ ਦਿਨ ਵੀ ਆ ਗਿਆ। ਦਰਸ਼ਨ ਤੇ ਕੁਲਦੀਪ ਹੁਰੀਂ ਸਵੇਰੇ ਹੀ ਮਲਕੀਤ ਘਰੇ ਆ ਗਏ। ਬਿੰਦਰੋ ਸ਼ਿੰਦਰੋ ਦੀ ਡਿਊਟੀ ਅੱਜ ਰਸੋਈ ਦੇ ਕੰਮਕਾਜ ਦੀ ਸੀ। 11 ਕੁ ਵਜਦੇ ਨੂੰ ਮੁੰਡਾ ਦੀਪ, ਮਾਪੇ, ਦੋ ਵੱਡੀਆਂ ਭੈਣਾਂ ਤੇ ਉਹਨਾਂ ਦੇ ਰਿਸ਼ਤੇ ਤੋਂ ਚਾਚੇ ਤਾਏ ਵੀ ਆ ਗਏ। ਰੋਕ ਤੇ ਹੀ ਵਾਹਵਾ ਇਕੱਠ ਹੋ ਗਿਆ ਸੀ। ਗੁੱਡੀ ਅੰਦਰ ਕਮਰੇ ਵਿੱਚ ਹੀ ਸੀ। ਬਿੰਦਰੋ ਤੇ ਸ਼ਿੰਦਰੋ ਚਾਹ ਪਾਣੀ ਲਿਆ ਕੇ ਵਰਤਾਉਣ ਲੱਗੀਆਂ। ਥੋੜ੍ਹੀ ਦੇਰ ਮਗਰੋਂ ਗੁੱਡੀ ਨੂੰ ਵੀ ਲੈ ਆਏ। ਦੋਵਾਂ ਨੂੰ ਮਲਕੀਤ ਨੇ ਕਿਹਾ, ਜੇ ਕੁਝ ਪੁੱਛਣਾ ਕਰਨਾ ਤਾਂ ਪੁੱਛ ਲਓ ਭਾਈ। ਪਰ ਹੋਰ ਕੋਈ ਨਹੀਂ ਬੋਲਿਆ। ਗੁੱਡੀ ਨੇ ਵੀ ਕੁਝ ਨਹੀਂ ਪੁੱਛਿਆ, ਨਾ ਹਿੰਮਤ ਜੁਟਾ ਪਾਈ ਤੇ ਦੀਪ ਵੀ ਬੈਠਾ ਰਿਹਾ, ਕੁਝ ਨਹੀਂ ਬੋਲਿਆ। ਫਿਰ ਰੋਕ ਦਾ ਕਾਰਜ ਸ਼ੁਰੂ ਕਰ ਦਿੱਤਾ। ਡੱਬਾ ਵਟਾ ਲਿਆ ਗਿਆ, ਦੋਵਾਂ ਨੂੰ ਸ਼ਗਨ ਪਾਇਆ ਗਿਆ। ਗੁੱਡੀ ਤੇ ਦੀਪ ਦੀ ਰੋਕ ਹੋ ਗਈ ਸੀ। ਹੁਣ ਮਗਰੋਂ ਦੀਪ ਦੀ ਮਾਂ ਦੇ ਕਹਿਣ ਤੇ ਚਾਚੀ ਪੁੱਛਣ ਲੱਗੀ ਕਿ ਕੰਮ ਕਾਰ ਜਾਣਦੀ ਏ ਧੀਏ ਘਰ ਦਾ? ਤਾਂ ਗੁੱਡੀ ਨੇ ਹਾਂ 'ਚ ਸਿਰ ਹਿਲਾਇਆ। ਫਿਰ ਦੀਪ ਦੀ ਮਾਂ ਗੁੱਡੀ ਕੋਲ ਬੈਠ ਕੇ ਕਹਿਣ ਲੱਗੀ ਕਿ ਮੈਨੂੰ ਪੜ੍ਹੀ ਲਿਖੀ ਕੁੜੀ ਨਹੀਂ ਚਾਹੀਦੀ ਸੀ, ਪੜ੍ਹੀਆਂ ਲਿਖੀਆਂ ਕੰਮ ਕਾਰ ਨਹੀਂ ਕਰਦੀਆਂ, ਗੁੱਡੀ ਮੈਨੂੰ ਸਿਆਣੀ ਲੱਗਦੀ ਆ। ਇੱਕ ਪਾਸੇ ਬਿੰਦਰੋ ਤੇ ਸ਼ਿੰਦਰੋ ਖੜ੍ਹ ਕੇ ਦੇਖ ਰਹੀਆਂ ਸਨ ਤੇ ਦੋਵਾਂ ਨੇ ਨੀਵੀਂ ਪਾ ਲਈ। ਖਾਣ ਪੀਣ ਦਾ ਇੰਤਜ਼ਾਮ ਵੀ ਕੀਤਾ ਸੀ ਮਲਕੀਤ ਨੇ। ਸਾਰਿਆਂ ਲਈ ਰੋਟੀ ਸਬਜ਼ੀ ਬਿੰਦਰੋ ਸ਼ਿੰਦਰੋ ਨੇ ਆਪ ਹੀ ਬਣਾਈ। ਦੋਵਾਂ ਨੇ ਸਵੇਰੇ ਸਾਝਰੇ ਹੀ ਦਾਲ ਸਬਜ਼ੀਆਂ ਨੂੰ ਤੜਕੇ ਲਾ ਦਿੱਤੇ ਸਨ। ਵਾਹਵਾ ਸੋਹਣਾ ਪ੍ਰਬੰਧ ਕੀਤਾ ਹੋਇਆ ਸੀ ਮਲਕੀਤ ਨੇ। ਸਾਰੇ ਕਾਰਜ ਮਗਰੋਂ ਉਹੀ ਸਭ ਕਿਹਾ ਗਿਆ ਕਿ ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਵਿਆਹ ਰੱਖ ਲਓ। ਸਾਰਿਆਂ ਦੀ ਸਹਿਮਤੀ ਨਾਲ ਫਿਰ ਇੱਕ ਮਹੀਨੇ ਮਗਰੋਂ ਵਿਆਹ ਸੀ। ਹੁਣ ਸ਼ਾਮ ਤੱਕ ਸਾਰੇ ਚਲੇ ਗਏ। ਮਗਰੋਂ ਗਲੀ ਗਵਾਂਢ ਦਾ ਮੂੰਹ ਮਿੱਠਾ ਕਰਵਾਇਆ ਸੰਤੋਖੀ ਨੇ ਆਪ ਘਰ ਘਰ ਜਾ ਕੇ। ਹੁਣ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਦੋਵੇਂ ਪਾਸੇ। ਇੱਧਰ ਸਭ ਤੋਂ ਪਹਿਲਾਂ ਮਲਕੀਤ ਦੀਆਂ ਧੀਆਂ ਤੇ ਸੰਤੋਖੀ ਨੇ ਮਿਲ ਕੇ ਰਾਤੋਂ ਰਾਤ ਘਰ ਨੂੰ ਆਪ ਹੀ ਕਲੀ ਕੀਤੀ। ਮਲਕੀਤ ਰੰਗ ਰੋਗਨ ਘੋਲ ਕੇ ਦੇ ਰਿਹਾ ਸੀ। ਗੁੱਡੀ, ਬਿੰਦਰੋ, ਸ਼ਿੰਦਰੋ ਆਪ ਹੀ ਕੂਚੀ ਫੇਰਨ ਲੱਗੀਆਂ। ਸਵੇਰੇ ਸਵੇਰੇ ਝਾਈ ਆ ਗਈ ਕਿ ਰੰਗ ਕੌਣ ਕਰ ਗਿਆ ਤੁਹਾਡੇ ਘਰ? ਬਾਅਦ ਵਿੱਚ ਜਦ ਪਤਾ ਲੱਗਾ ਤਾਂ ਝਾਈ ਗਲੀ 'ਚ ਰੌਲਾ ਪਾਉਂਦੀ ਫਿਰੇ, ਨੀ ਇਹਨਾਂ ਨੇ ਤਾਂ ਆਪੇ ਕਲੀ ਕਰ ਲਈ, ਆਪੇ ਰੰਗ ਕਰ ਲਿਆ ਇਹਨਾਂ ਨੇ ਤਾਂ। ਸੰਤੋਖੀ ਨੇ ਧੀਆਂ ਨੂੰ ਨਾਲ ਰਲਾ ਕੇ ਮਲਕੀਤ ਸਿਆਂ ਨੇ। ਫਿਰ ਸੰਤੋਖੀ ਲੈਣ ਦੇਣ ਵਾਲੇ ਸੂਟਾਂ ਤੇ ਆਪਣੀ ਸੋਨੇ ਦੀਆਂ ਚੀਜ਼ਾਂ ਤੁੜਵਾ ਕੇ ਗੁੱਡੀ ਲਈ ਗਹਿਣਾ ਗੱਟਾ ਬਣਵਾਉਣ ਲੱਗੀ। ਬਿੰਦਰੋ ਸ਼ਿੰਦਰੋ ਲਈ ਵੀ ਕੁਝ ਰੱਖ ਲਿਆ। ਵਿਆਹ 'ਚ ਹੁਣ 5 ਕੁ ਦਿਨ ਰਹਿ ਗਏ ਸਨ। ਨਾਨਕੇ ਦਾਦਕਿਆਂ ਵੱਲੋਂ ਸਾਰੇ ਆਉਣੇ ਸ਼ੁਰੂ ਹੋ ਗਏ ਰਿਸ਼ਤੇਦਾਰ। ਗੁੱਡੀ ਦੇ ਮਾਮੇ ਕਈ ਚੀਜ਼ਾਂ ਲੈ ਕੇ ਆਏ ਸੀ ਜੋ ਨਾਨੀ ਮਰਨ ਤੋਂ ਪਹਿਲਾਂ ਹੀ ਦੋਹਤੀਆਂ ਲਈ ਬਣਾ ਕੇ ਰੱਖ ਗਈ ਸੀ।
ਹੁਣ ਅਖੰਡ ਪਾਠ ਰਖਵਾ ਲਿਆ ਗਿਆ ਘਰੇ। ਗਲੀ ਗਲੀ ਵਿੱਚ ਸਪੀਕਰ ਲਗਾ ਲਿਆ ਗਿਆ। ਆਂਢਣਾਂ ਗੁਆਂਢਣਾਂ ਮੱਥਾ ਟੇਕਣ ਆਉਣ ਲੱਗੀਆਂ। ਗੁਰਦੁਆਰਾ ਸਾਹਿਬ ਤੋਂ ਗਦੈਲੇ, ਬਿਸਤਰੇ, ਭਾਂਡਿਆਂ ਦਾ ਇੰਤਜ਼ਾਮ ਕਰ ਲਿਆ ਗਿਆ। ਪਹਿਲਾ ਵਿਆਹ ਸੀ, ਹਰ ਕਿਸੇ ਨੂੰ ਚਾਅ ਸੀ ਤੇ ਦੁੱਖ ਵੀ ਸੀ, ਕਿਉਂਕਿ dhee ਤੋਰਨੀ ਸੀ। ਮਲਕੀਤ ਸਿੰਘ ਲਈ ਹਰ ਕੋਈ ਕਹਿ ਰਿਹਾ ਸੀ ਕਿ ਜੋ ਵੀ ਆ ਭੱਜਿਆ ਫਿਰਦਾ ਹਰ ਕੰਮ ਲਈ, ਮਾਵਾਂ ਧੀਆਂ ਵੀ ਕੰਮੀਂ ਲੱਗੀਆਂ ਫਿਰਦੀਆਂ ਨੇ। ਵਿਆਹ ਦੀ ਭਾਜੀ, ਲੱਡੂ, ਹਰ ਚੀਜ਼ ਘਰ 'ਚ ਤਿਆਰ ਹੋਈ। ਗੁੱਡੀ ਦੇ ਮਾਮੇ ਦੇ ਪਿੰਡ ਦਾ ਮਸ਼ਹੂਰ ਹਲਵਾਈ ਬਿਠਾਇਆ ਗਿਆ ਸੀ। ਹੁਣ ਗੁੱਡੀ ਦੇ ਮਹਿੰਦੀ ਲੱਗਣੀ ਸੀ। ਸਹੁਰਿਆਂ ਵੱਲੋਂ ਆਈ ਮਹਿੰਦੀ ਨੂੰ ਕੌਲੀ 'ਚ ਭਿਉਂ ਕੇ ਤੀਲੇ ਤੇ ਡੱਕਿਆਂ ਨਾਲ ਰਾਤ ਵੇਲੇ ਹੀ ਗੁੱਡੀ ਦੀ ਮਾਮੀ ਨੇ ਗੁੱਡੀ ਦੇ ਸੋਹਣੀ ਜਿਹੀ ਵੇਲ ਬੂਟੀ ਪਾ ਦਿੱਤੀ, ਹੱਥਾਂ 'ਤੇ ਭਰਮੀ ਜਿਹੀ ਲਗਾ ਦਿੱਤੀ। ਕੱਲੀ ਮਾਮੀ ਜਾਣਦੀ ਸੀ ਮਹਿੰਦੀ ਲਾਉਣੀ, ਬਾਕੀ ਔਰਤਾਂ ਦੇ ਵੀ ਫਿਰ ਮਾਮੀ ਨੇ ਹੀ ਲਗਾਈ। ਰਾਤ ਵੇਲੇ ਗੀਤਾਂ ਦਾ ਪ੍ਰੋਗਰਾਮ ਸੀ। ਗਲੀ 'ਚੋਂ ਸਾਰੀਆਂ ਆਂਢਣਾਂ ਗੁਆਂਢਣਾਂ ਆਈਆਂ, ਬਹੁਤ ਸੋਹਣਾ ਰੰਗ ਬੰਨ੍ਹਿਆ। ਅੱਜ ਬਿੰਦਰੋ ਤੇ ਸ਼ਿੰਦਰੋ ਨੇ ਬਹੁਤ ਗੀਤ ਗਾਏ। ਹਰ ਕੋਈ ਆਸ਼ਿਸ਼ ਕਰ ਰਿਹਾ ਸੀ। ਇੰਨੀ ਸੋਹਣੀ ਤੇ ਵਧੀਆ ਆਵਾਜ਼, ਜਿਵੇਂ ਲੱਗ ਰਿਹਾ ਸੀ ਕੋਇਲਾਂ ਦੀ ਹੋਵੇ। ਬਾਬਲ ਵਿਦਾ ਕਰੇਂਦਿਆਂ ਮੈਨੂੰ ਰੱਖ ਲੈ ਅੱਜ ਦੀ ਰਾਤ ਵੇ, ਮੈਂ ਕੀਕਣ ਰੱਖਾਂ ਧੀਏ ਮੇਰੀਏ, ਮੈਂ ਤਾਂ ਸੱਜਣ ਸਦਾ ਲਈ ਨਹੀਂ ਆਪਣੀ। ਦਈਂ ਵੇ ਬਾਬਲਾ ਉਸ ਘਰੇ ਜਿੱਥੇ ਸੱਸ ਭਲੀ ਪ੍ਰਧਾਨ ਤੇ ਸਹੁਰਾ ਥਾਣੇਦਾਰ ਹੋਵੇ। ਸੱਸ ਨੂੰ ਸੱਦਣ ਸ਼ਰੀਕਣੀਆਂ, ਸਹੁਰਾ ਕਚਹਿਰੀ ਦਾ ਮਾਲਕ। ਬਾਬਲ ਤੇਰਾ ਪੁੰਨ ਹੋਵੇ, ਤੇਰਾ ਦਿੱਤੜਾ ਦਾਨ ਪ੍ਰਵਾਨ। ਬਾਬਲ ਤੇਰਾ ਪੁੰਨ ਹੋਵੇ, ਤੇਰਾ ਦਿੱਤੜਾ ਦਾਨ ਪ੍ਰਵਾਨ। ਹੁਣ ਸ਼ਿੰਦਰੋ ਬਿੰਦੋ ਕਿੱਥੋਂ ਰੁਕਦੀਆਂ ਨੇ? ਐਸਾ ਰੰਗ ਬੰਨ੍ਹਿਆ ਕਿ ਪੁੱਛੋ ਹੀ ਨਾ। ਸਾਡਾ ਚਿੜੀਆਂ ਦਾ ਚੰਬਾ ਗਾ ਕੇ ਸਭ ਨੂੰ ਰਵਾ ਹੀ ਦਿੱਤਾ। ਪਿਓ ਦਾ ਤਾਂ ਬਹੁਤ ਮਨ ਭਰ ਗਿਆ। ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬਲ ਕਿਹੜੇ ਦੇਸ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ ਵੀਰਨ ਅਸਾਂ ਉੱਡ ਜਾਣਾ, ਵੀਰਨ ਅਸਾਂ ਉੱਡ ਜਾਣਾ। ਦੇਰ ਰਾਤ ਤੱਕ ਮਾਹੌਲ ਨੱਚਣ ਟੱਪਣ ਦਾ ਰਿਹਾ। ਕੁੜੀਆਂ ਤੇ ਔਰਤਾਂ ਨੂੰ ਨੀਂਦ ਕਿੱਥੇ, ਪਰ ਬੰਦੇ ਇੱਕ ਪਾਸੇ ਦਰੀਆਂ ਤੇ ਗਦੈਲੇ ਵਿਛਾ ਕੇ ਸੁੱਤੇ ਪਏ ਸਨ। ਪਿਓ ਨੂੰ ਵੀ ਨੀਂਦ ਨਹੀਂ ਆ ਰਹੀ ਸੀ। ਸਵੇਰੇ ਬਰਾਤ ਆਉਣੀ ਸੀ, ਕੁਝ ਘੜੀਆਂ ਹੀ ਤਾਂ ਸਨ ਗੁੱਡੀ ਕੋਲ, ਫਿਰ ਪਰਦੇਸਣ ਹੋ ਜਾਣਾ ਸੀ ਉਹਨੇ। ਬਿੰਦਰੋ, ਸ਼ਿੰਦਰੋ ਤੇ ਹੋਰ ਮਾਮੀਆਂ ਮਾਸੀਆਂ ਦੀਆਂ ਕੁੜੀਆਂ ਕਿੱਕਲੀ ਪਾ ਰਹੀਆਂ ਸਨ, ਨਾਲੇ ਬੋਲੀਆਂ ਪਾਈ ਜਾਣ। ਮਾਮੀਆਂ ਵੀ ਨੱਚੀਆਂ, ਮਾਸੀਆਂ ਵੀ ਨੱਚੀਆਂ, ਅੱਗ ਦੇ ਭੰਬੂਕੇ ਵਾਂਗੂ ਸਾਰੀਆਂ ਹੀ ਮੱਚੀਆਂ। ਨੱਚ ਨੱਚ ਪੁੱਟ ਦਿੱਤਾ ਵਿਹੜਾ ਕੁੜੀਓ, ਅੱਜ ਰੋਕ ਲਊਗਾ ਸਾਨੂੰ ਕਿਹੜਾ ਕੁੜੀਓ। ਜਦ ਲੱਗੀਆਂ ਬਿੰਦਰੋ ਤੇ ਸ਼ਿੰਦਰੋ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ ਵਾਲੀ ਬੋਲੀ ਪਾਉਣ, ਫਿਰ ਬਾਪੂ ਜੀ ਤੇ ਗੁੱਡੀ ਨੂੰ ਖਿੱਚ ਲਿਆਈਆਂ ਤੇ ਸਾਰੇ ਹੀ ਲੱਗ ਗਏ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀ ਰੋਵੇ ਬਾਪੂ ਕੱਲਾ ਮੱਝਾਂ ਚਾਰਦਾ। ਨਾਲੇ ਪਿਓ ਦੀਆਂ ਅੱਖਾਂ ਭਰ ਗਈਆਂ ਤੇ ਨਾਲੇ ਨੱਚ ਕੇ ਕਹਿ ਰਿਹਾ ਸੀ, ਗੁੱਡੀ ਦੀ ਪਸੰਦ ਦੀ ਬੋਲੀ ਆ, ਹਨਾ, ਗੁੱਡੀ ਦੇ ਪਸੰਦ ਦੀ ਬੋਲੀ ਆ।
ਬਹੁਤ ਦੇਰ ਹੋ ਗਈ ਸੀ, ਆਂਢਣਾ ਗੁਆਂਢਣਾਂ ਚਲੀਆਂ ਗਈਆਂ ਸੀ ਆਪੋ ਆਪਣੇ ਘਰੇ। ਕੁੜੀਆਂ ਵੀ ਕੋਈ ਚਾਹ ਪੀ ਜਾਵੇ, ਕੋਈ ਬਾਹਰ ਨੂੰ ਚਾਨਣੀਆਂ ਨੂੰ ਵੇਖੀ ਜਾਵੇ, ਆਪੋ ਆਪਣੇ ਕੰਮੀਂ ਲੱਗੀਆਂ ਹੋਈਆਂ ਸਨ ਕੁਝ ਕੁੜੀਆਂ। ਕੋਈ ਗੁੱਡੀ ਕੋਲ ਬੈਠੀ ਹੋਈ ਸੀ, ਗੱਲੀਂ ਬਾਤੀਂ ਲੱਗੀਆਂ ਕੁੜੀਆਂ ਕਿਹੜੇ ਵੇਲੇ ਸੌਂ ਗਈਆਂ ਤੇ ਦੇਖਿਆ ਸਵੇਰੇ ਹੀ ਆਵਾਜ਼ਾਂ ਆਉਣ ਲੱਗੀਆਂ, ਨੀ ਉੱਠੋ ਨੀ ਕੁੜੀਓ, ਨੀ ਗੁੱਡੀ ਉੱਠ, 5 ਵੱਜ ਚੁੱਕੇ ਨੇ, ਨੀ ਗੁੱਡੀ ਦੀ ਨਹਾਈ ਧੋਈ ਕਰਾਉਣੀ ਆ। ਫਿਰ ਮਾਮਾ ਮਾਮੀ ਨੇ ਚੂੜੇ ਦੀ ਰਸਮ ਕਰਨੀ ਸੀ ਜੋ ਗੁੱਡੀ ਦੇ ਵਟਣੇ ਦੀ ਰਸਮ, ਮਗਰੋਂ ਨਹਾਈ ਧੋਈ ਦੀ ਰਸਮ, ਫਿਰ ਵਿਆਹ ਵਾਲਾ ਸੂਟ ਪਾਉਣਾ ਸੀ ਗੁੱਡੀ ਦੇ ਚੂੜਾ ਚੜਾਉਣ ਮਗਰੋਂ। ਪਰਾਂਤ ਵਿੱਚ ਕੱਚੀ ਲੱਸੀ ਵਿੱਚ ਚੂੜਾ ਰੱਖ ਕੇ ਲਿਆਂਦਾ ਗਿਆ। ਮਗਰੋਂ ਆਵਾਜ਼ਾਂ ਆਉਣ ਲੱਗੀਆਂ, ਖੋਲ੍ਹ ਦੇ ਬੀਬੀ ਵੰਝਲੀਆਂ, ਚੂੜਾ ਲੈ ਬੀਬੀ ਚੂੜਾ ਚੜਾ, ਵੀਰੇ ਦਿੱਤੀਆਂ ਵੰਝਲੀਆਂ, ਤੇਰੇ ਮਾਮੇ ਦਿੱਤਾ ਚੂੜਾ, ਕੁਆਰ ਪੁੜੇ ਪਰੇ ਦੀਆਂ ਵੰਝੜੀਆਂ, ਸੁਹਾਗ ਪਰੇ ਦਾ ਚੂੜਾ। ਹੁਣ ਹਰ ਇੱਕ ਰਸਮ ਹੋ ਗਈ ਸੀ, ਬਾਕੀ ਸਭ ਵੀ ਨਹਾਉਣ ਧੋਣ ਲਈ ਭੱਜੇ ਫਿਰਨ। ਇੱਕ ਪਾਸੇ ਚਾਹ ਮੱਠੀਆਂ ਦੀਆਂ ਖੁਸ਼ਬੂਆਂ ਆ ਰਹੀਆਂ ਸਨ, ਨਾਲੇ ਬੂੰਦੀ ਵਾਲੇ ਲੱਡੂ ਦੀਆਂ। ਕਰਦੇ ਕਰਦੇ ਕੋਈ ਤਿਆਰ ਹੋ ਰਿਹਾ ਸੀ, ਕੋਈ ਕਹਿ ਰਿਹਾ ਸੀ, ਕੋਈ ਰਹਿ ਗਿਆ ਸੀ, ਕੋਈ ਕੁਝ ਕਹਿ ਰਿਹਾ ਸੀ, ਕੋਈ ਕੁਝ ਕਹਿ ਰਿਹਾ ਸੀ। ਇੱਕ ਪਾਸੇ ਪਿੰਡੋਂ ਆਏ ਨਾਨਕਿਆਂ ਵੱਲੋਂ ਮਾਮੇ ਤੇ ਸਾਢੂ ਦੇ ਨਹਾਉਣ ਪਿੱਛੇ ਇੱਕ ਦੂਜੇ ਨਾਲ ਰੁੱਸੀ ਫਿਰਨ। ਦਾਦਕਿਓਂ ਭੂਆ ਨਾਰਾਜ਼ ਹੋਈ ਬੈਠੀ ਸੀ। ਮਲਕੀਤ ਸਿੰਘ ਸਾਰਿਆਂ ਨੂੰ ਪਿਆਰ ਨਾਲ ਮਨਾਉਂਦਾ ਫਿਰੇ। ਅੰਦਰ ਕਮਰੇ 'ਚ ਮਾਮੀ ਗੁੱਡੀ ਨੂੰ ਤਿਆਰ ਕਰਨ ਲੱਗੇ। ਮਤਲਬ ਬਹੁਤ ਹੀ ਚਹਿਲ ਪਹਿਲ ਵਾਲਾ ਮਾਹੌਲ ਬਣਿਆ ਪਿਆ ਸੀ ਘਰ ਵਿੱਚ ਵਿਆਹ ਹੋਣ ਕਰਕੇ। ਬਿੰਦਰੋ ਸ਼ਿੰਦਰੋ ਵੀ ਮਾਮੀ ਦੀ ਆਸ 'ਤੇ ਸੀ ਕਿ ਭੈਣ ਤੋਂ ਮਗਰੋਂ ਹੁਣ ਸਾਡੀ ਵਾਰੀ ਆਉਣੀ ਆ, ਮਾਮੀ ਸਾਨੂੰ ਵੀ ਤਿਆਰ ਕਰੂਗੀ। ਕਰਦੇ ਕਰਾਉਂਦੇ ਹੁਣ ਹਰ ਕੋਈ ਤਿਆਰ ਹੋ ਗਿਆ ਸੀ, ਬਸ ਮਲਕੀਤ ਸਿਆਂ ਹੀ ਰਹਿ ਗਿਆ ਸੀ। ਵਿਚਾਰਾ ਸਾਰਿਆਂ ਨੂੰ ਮਨਾਉਂਦਾ ਫਿਰੇ ਜੋ ਮਾੜਾ ਮੋਟਾ ਰੁੱਸਿਆ ਹੋਇਆ ਸੀ। ਹੁਣ ਤਰ੍ਹਾਂ ਤਰ੍ਹਾਂ ਦੇ ਪਕੌੜੇ ਦੀਆਂ ਖੁਸ਼ਬੂਆਂ ਆਉਣ ਲੱਗੀਆਂ ਬਾਹਰ ਟੈਂਟ ਦੇ ਇੱਕ ਪਾਸਿਓਂ। ਕੁੜੀਆਂ ਚਿੜੀਆਂ ਬਰਾਤ ਦੀ ਉਡੀਕ ਕਰਨ ਲੱਗੀਆਂ। ਹੁਣ ਜੋ ਨਾਕਾ ਲਾਉਣਾ ਸੀ ਜੋ ਸਾਲੀਆਂ ਨੇ। ਇੰਨੇ ਨੂੰ ਗਲੀ ਦੇ ਮੋੜ ਤੋਂ ਆਵਾਜ਼ ਆਉਣੀ ਸ਼ੁਰੂ ਹੋ ਗਈ ਬੈਂਡ ਵਾਜੇ ਵਾਲਿਆਂ ਦੀ। ਬਰਾਤ ਆ ਗਈ, ਬਰਾਤ ਆ ਗਈ ਕਹਿਣ ਲੱਗੇ ਭੱਜ ਭੱਜ ਕੇ ਜਵਾਕ। ਗਲੀ ਦੇ ਲੋਕਾਂ ਨੂੰ ਵੀ ਵਾਹਵਾ ਚਾਅ ਸੀ ਗੁੱਡੀ ਦੇ ਵਿਆਹ ਦਾ ਤੇ ਜੋ ਇੰਤਜ਼ਾਮ ਮਲਕੀਤ ਨੇ ਕੀਤਾ ਸੀ ਉਹ ਵੀ ਗਲੀ ਦੇ ਲੋਕਾਂ ਨੂੰ ਬਹੁਤ ਵਧੀਆ ਲੱਗਿਆ। ਇੱਕ ਪਾਸੇ ਝਾਈ ਠੋਡੀ 'ਤੇ ਹੱਥ ਰੱਖ ਕੇ ਚੁੰਨੀ ਦਾ ਮਾੜਾ ਜਿਹਾ ਪੱਲਾ ਕਰਕੇ ਕਹਿ ਰਹੀ ਸੀ ਕਿ ਮੈਨੂੰ ਤਾਂ ਲੱਗਦਾ ਸੀ ਮਲਕੀਤ ਸਿਆਂ ਨੇ ਚੁੰਨੀ ਚੜ੍ਹਾ ਕੇ ਤੋਰ ਦੇਣੀਆਂ ਨੇ ਕੁੜੀਆਂ, ਪਰ ਇਹਨੇ ਤਾਂ ਕਾਰਜ ਹੀ ਬੜਾ ਵਧੀਆ ਕੀਤਾ, ਇਹਨੇ ਤਾਂ ਬਹੁਤ ਸੋਹਣਾ ਕਾਰਜ ਕੀਤਾ। ਬਰਾਤ ਹੁਣ ਹੌਲੀ ਹੌਲੀ ਅੱਗੇ ਵਧੀ। ਪਹਿਲਾਂ ਮਿਲਣੀ ਹੋਈ, ਅਰਦਾਸ ਕੀਤੀ ਗਈ, ਭਾਈ ਸਾਹਿਬ ਜੀ ਨੇ ਅਰਦਾਸ ਕੀਤੀ। ਮਿਲਣੀ ਲਈ ਮਾਮੇ, ਚਾਚੇ, ਤਾਏ ਹੁਣ ਪਤਾ ਨਹੀਂ ਕਿੱਧਰ ਖਲੋਤੇ ਸਨ। ਮਲਕੀਤ ਸਿੰਘ ਆਵਾਜ਼ਾਂ ਮਾਰਦਾ ਫਿਰੇ, ਕਦੇ ਕਿਸੇ ਨੂੰ ਬੁਲਾਉਂਦਾ ਫਿਰੇ, ਕਦੇ ਕਿਸੇ ਨੂੰ। ਦਰਸ਼ਨ ਸਿੰਘ ਦੀ ਵੱਖਰੀ ਟੌਰ ਸੀ, ਇੱਕ ਵਿਚੋਲਾ ਦੂਜਾ ਚਾਚਾ, ਹੈ ਨਾ। ਸਾਰੇ ਦੇਖ ਕੇ ਕਹਿ ਰਹੇ ਸਨ, ਜਵਾਈ ਵਾਹਵਾ ਸੋਹਣਾ ਦੇਖਿਆ ਦਰਸ਼ਨ ਸਿਆਂ ਨੇ।
ਹੁਣ ਬਰਾਤ ਅੱਗੇ ਵਧੀ ਤਾਂ ਸਾਲੀਆਂ ਨੇ ਨਾਕਾ ਲਾ ਰੱਖਿਆ ਸੀ। ਪੈਸਿਆਂ ਦੀ ਵੀ ਜ਼ਿਆਦਾ ਮੰਗ ਨਹੀਂ ਕੀਤੀ ਬਿੰਦਰੋ ਸ਼ਿੰਦਰੋ ਨੇ। ਸਾਰਿਆਂ ਨੂੰ ਲੱਗਿਆ ਕਿ ਕੁੜੀਆਂ ਬਹੁਤ ਸਿਆਣੀਆਂ ਨੇ। ਫਿਰ ਬਿੰਦਰੋ ਸ਼ਿੰਦਰੋ ਕਹਿਣ ਲੱਗੀਆਂ, ਜੀਜਾ ਜੀ ਜਿੰਨਾ ਤੁਸੀਂ ਖੁਸ਼ੀ ਨਾਲ ਦੇ ਦਿਓ ਅਸੀਂ ਉਨਾ ਹੀ ਰੱਖ ਲਾਂਗੇ, ਉਹਦੇ 'ਚ ਹੀ ਖੁਸ਼ ਹਾਂ। ਫਿਰ ਜੀਜਾ ਦੀਪ ਵੀ ਕਿਹੜਾ ਘੱਟ ਸੀ, 10-10 ਦੇ 5 ਨੋਟਾਂ ਨਾਲ 1 ਰੁਪਈਆ ਲਾ ਦਿੱਤਾ। ਪੂਰੇ 51 ਰੁਪਏ ਕਰਕੇ ਉਹਨੇ ਥਾਲੀ ਵਿੱਚ ਧਰ ਦਿੱਤੇ। ਬਰਫੀ ਨਾਲ ਮੂੰਹ ਮਿੱਠਾ ਕਰਵਾਇਆ ਗਿਆ ਤੇ ਬਰਾਤ ਨੂੰ ਅੰਦਰ ਵੱਲ ਨੂੰ ਲੈ ਕੇ ਆਂਦਾ ਗਿਆ ਮਾਣ ਸਤਿਕਾਰ ਨਾਲ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।